ਮੁੱਖ ਮੰਤਰੀ ਭਗਵੰਤ ਮਾਨ ਨੇ ਭਾਜਪਾ ਪ੍ਰਧਾਨ ਸੁਨੀਲ ਜਾਖੜ ਨੂੰ ਉਹਨਾਂ ਦੇ ਝਾਂਕੀ ਵਾਲੇ ਬਿਆਨ ਤੇ ਚੈਲੰਜ ਕੀਤਾ ਹੈ। ਮੁੱਖ ਮੰਤਰੀ ਭਗਵੰਤ ਮਾਨ ਨੇ ਚੈਲੰਜ ਕਰਦੇ ਹੋਏ ਕਿਹਾ ਕਿ ਜਾਖੜ ਸਾਹਿਬ ਕਹਿ ਰਹੇ ਹਨ ਕਿ ਕੇਂਦਰ ਸਰਕਾਰ ਨੇ ਛੱਬੀ ਜਨਵਰੀ ਦੇ ਪ੍ਰੋਗਰਾਮ ਵਿੱਚ ਪੰਜਾਬ ਦੀ ਝਾਂਕੀ ਇਸ ਲਈ ਸ਼ਾਮਲ ਨਹੀਂ ਕੀਤੀ ਕਿਉਂਕਿ ਝਾਂਕੀ ਤੇ ਭਗਵੰਤ ਮਾਨ ਅਤੇ ਅਰਵਿੰਦ ਕੇਜਰੀਵਾਲ ਦੀ ਤਸਵੀਰ ਸੀ। ਜਾਖੜ ਸਾਹਿਬ ਇਹ ਸਾਬਤ ਕਰ ਦੇਣ ਕਿ ਝਾਂਕੀ ਤੇ ਸਾਡੀ ਤਸਵੀਰ ਸੀ ਤਾਂ ਮੈਂ ਸਿਆਸਤ ਛੱਡ ਦੇਵਾਂਗਾ। ਮੁੱਖ ਮੰਤਰੀ ਭਗਵੰਤ ਮਾਨ ਨੇ ਕਿਹਾ ਕਿ ਝਾਂਕੀ ਤੇ ਸਾਡੀ ਤਸਵੀਰ ਕਿਵੇਂ ਲੱਗ ਸਕਦੀ ਹੈ। ਜਾਖੜ ਸਾਹਿਬ ਹਜੇ ਭਾਜਪਾ ਵਿੱਚ ਨਵੇਂ-ਨਵੇਂ ਸ਼ਾਮਲ ਹੋਏ ਹਨ, ਉਹਨਾਂ ਨੂੰ ਪੂਰੀ ਤਰ੍ਹਾਂ ਝੂਠ ਬੋਲਣਾ ਨਹੀਂ ਆਉਂਦਾ, ਇਸ ਲਈ ਇਹ ਬਿਆਨ ਦਿੰਦਿਆਂ ਉਹਨਾਂ ਦੇ ਬੁੱਲ ਕੰਬ ਰਹੇ ਸਨ। ਅਸੀਂ ਇਹ ਕੰਮ ਕਦੇ ਨਹੀਂ ਕਰ ਸਕਦੇ। ਭਗਤ ਸਿੰਘ ਦੇ ਬਰਾਬਰ ਭਗਵੰਤ ਮਾਨ ਦੀ ਫੋਟੋ ਨਹੀਂ ਲੱਗ ਸਕਦੀ ਕਿਉਂਕਿ ਮੇਰੀ ਇੰਨੀ ਔਕਾਤ ਨਹੀਂ ਹੈ ਕਿ ਮੈਂ ਉਹਨਾਂ ਦੇ ਬਰਾਬਰ ਤਸਵੀਰ ਲਗਵਾ ਲਵਾਂ। ਇਸ ਦੇ ਨਾਲ ਸੀਐਮ ਭਗਵੰਤ ਮਾਨ ਨੇ ਕਿਹਾ ਕਿ ਡਿਬੇਟ ਵਿੱਚ ਜਾਖੜ ਸ਼ਾਮਲ ਨਹੀਂ ਹੋਏ, ਪਰ ਹੁਣ ਬਿਆਨ ਦੇ ਰਹੇ ਹਨ। ਮੁੱਖ ਮੰਤਰੀ ਨੇ ਕਿਹਾ ਕਿ ਸੁਨੀਲ ਜਾਖੜ ਕਹਿ ਰਹੇ ਹਨ ਕਿ ਪਹਿਲਾਂ ਵੀ ਨੌ ਵਾਰ ਪੰਜਾਬ ਦੀ ਝਾਂਕੀ ਨੂੰ ਛੱਬੀ ਜਨਵਰੀ ਅਤੇ ਪੰਦਰਾਂ ਅਗਸਤ ਦੇ ਪ੍ਰੋਗਰਾਮ ਵਿੱਚ ਨਹੀਂ ਰੱਖਿਆ ਗਿਆ ਸੀ, ਫਿਰ ਉਹਨਾਂ ਨੇ ਉਸ ਸਮੇਂ ਵਿਰੋਧ ਕਿਉਂ ਨਹੀਂ ਕੀਤਾ? ਭਗਵੰਤ ਮਾਨ ਨੇ ਕਿਹਾ ਕਿ ਅਸੀਂ ਵੀਹ ਜਨਵਰੀ ਨੂੰ ਉਹ ਝਾਂਕੀ ਦਿੱਲੀ ਦੀਆਂ ਸੜਕਾਂ ਤੇ ਕੱਢਾਂਗੇ।
ਜਾਖੜ ਸਾਹਿਬ ਇਹ ਦੱਸ ਦੇਣ, ਮੈਨੂੰ ਸਬੂਤ ਦੇ ਦੇਣ ਜਾਖੜ ਸਾਹਿਬ ਕਿ ਕਿ ਅਰਵਿੰਦ ਕੇਜਰੀਵਾਲ ਜਾਂ ਭਗਵੰਤ ਮਾਨ ਦੀ ਝਾਕੀ 'ਚ ਫੋਟੋ, ਅਸੀਂ ਸਾਨੂੰ ਪਾਗਲ ਸਮਝ ਰੱਖਿਆ। ਅਸਲ 'ਚ ਨਾ ਜਾਖੜ ਸਾਹਿਬ ਨਵੇਂ ਨਵੇਂ ਬੀਜੇਪੀ 'ਚ ਗਏ ਆ, ਹਜੇ ਉਹਨਾਂ ਨੂੰ ਪ੍ਰੋਪਰ ਝੂਠ ਬੋਲਣਾ ਨਹੀਂ ਆਉਂਦਾ। ਕੱਲ ਜਦੋਂ ਬੋਲ ਰਹੇ ਸੀ ਨਾ, ਬੁੱਲ ਕੰਬ ਰਹੇ ਸੀ। ਮੈਂ ਕਿਹਾ ਕੋਈ ਨਹੀਂ, ਸਿੱਖ ਜਾਓਗੇ ਹੌਲੀ ਹੌਲੀ, ਉੱਥੇ ਤਾਂ ਸਕ੍ਰਿਪਟ ਦਿੱਤੀ ਜਾਂਦੀ ਆ, ਆਹ ਬੋਲ ਦੋ ਜਾ ਕੇ। ਸੋ ਮੈਂ ਜਾਖੜ ਸਾਹਿਬ ਨਾਲ ਮੇਰੀ ਹਮਦਰਦੀ ਹੈ। ਜਾਖੜ ਸਾਹਿਬ, ਇਹੋ ਜਿਹਾ ਕੰਮ ਅਸੀਂ ਕਰ ਸਕਦੇ ਹਾਂ ਕਿ ਅਸੀਂ ਪੰਦਰਾਂ ਅਗਸਤ ਦਾ ਛੱਬੀ ਜਨਵਰੀ ਝਾਕੀ 'ਚ ਭਗਵੰਤ ਮਾਨ ਭਗਤ ਸਿੰਘ ਦੇ ਬਰਾਬਰ ਫੋਟੋ ਲਾ ਲੇ? ਮੇਰੀ ਔਕਾਤ ਹੈ ਇੰਨੀ? ਤੁਸੀਂ ਸਾਬਤ ਕਰ ਦਿਓ, ਰਾਜਨੀਤੀ ਛੱਡ ਦੂੰਗਾ।
ਜਿਨ੍ਹਾਂ ਜਿਨ੍ਹਾਂ ਦੇ ਤੁਹਾਡੇ
ਇਹ ਤੋਂ ਬਾਅਦ ਕਹਿ ਸਕਦਾ ਜਾਖੜ ਸਾਹਿਬ ਨੂੰ ਕਹੋ ਸਾਬਤ ਕਰ ਦੇਣ ਕਿਹੜੇ ਕਿਹੜੇ ਡਿਜ਼ਾਈਨ ਦੇ ਵਿੱਚ ਕੇਜਰੀਵਾਲ ਤੇ ਭਗਵੰਤ ਮਾਨ ਦੀ ਫੋਟੋ ਸਾਡਾ ਡਿਪਾਰਟਮੈਂਟ ਲੈ ਕੇ ਗਿਆ, ਰਾਜਨੀਤੀ ਛੱਡ ਦੂੰਗਾ।
ਤੁਸੀਂ ਫੋਟੋ ਜਨਤਕ ਕਰਤੀ, ਉਹਨਾਂ ਨੂੰ ਮੰਗ ਕਰੋਗੇ ਕਿ ਆਪਣੇ ਵੱਲੋਂ ਸਬੂਤ?
ਮੈਂ ਇਸ ਤੋਂ ਬਾਅਦ ਮੈਂ ਕੀ ਕਹਿ ਸਕਦਾ ਕਿ ਉਹ ਸਾਬਤ ਕਰ ਦੇਣ, ਮੈਂ ਰਾਜਨੀਤੀ ਛੱਡ ਦੂੰਗਾ। ਇਹ ਤੋਂ ਵੱਡੀ ਕੋਈ ਗੱਲ ਕਹਿ ਸਕਦੇ ਹਾਂ ਜੀ? ਜਾਖੜ ਸਾਹਿਬ ਨੂੰ ਮੈਂ ਕਹਿਣਾ ਚਾਹੁੰਦਾ, ਤੁਸੀਂ ਵੀ ਨਾ ਫਿਰ ਪੰਜਾਬ ਚ ਆਇਓ ਫਿਰ, ਜੇ ਤੁਸੀਂ ਝੂਠੇ ਸਾਬਤ ਹੋ ਗਏ। ਇਹ ਤੋਂ ਪਹਿਲਾਂ ਵੀ ਕਹਿੰਦੇ ਸੀ ਮੇਰੇ ਬਾਪੂ ਦੀ ਫੋਟੋ ਕਿਉਂ ਹੈ ਨਹੀਂ ਸੀ ਇੰਦਰਾ ਗਾਂਧੀ ਨਾਲ, ਇੱਥੇ ਹੀ ਲੁਧਿਆਣੇ ਪੀਏਯੂ ਜਦੋਂ ਮੈਂ ਇਕੱਲੇ ਨੇ ਡਿਬੇਟ ਕੀਤੀ ਸੀ, ਉਦੋਂ ਡਿਬੇਟਾਂ ਤੇ ਆਉਂਦੇ, ਡਿਬੇਟਾਂ ਤੇ ਤਾਂ ਆਉਂਦੇ ਨਹੀਂ। ਆਹੀ ਆਹੀ ਛੋਟੀ ਛੋਟੀ ਕਿਚ ਕਿਚ ਖਤਮ ਕਰਨ ਵਾਸਤੇ ਮੈਂ ਡਿਬੇਟ ਰੱਖੀ ਸੀ ਇੱਥੇ, ਇੱਥੇ ਤਾਂ ਆਏ ਨਹੀਂ। ਹੁਣ ਰੋਜ਼ ਆਹ ਆਹ ਕਿਹੜਾ ਬਹਾਨਾ ਹੋ ਗਿਆ ਕੇਜਰੀਵਾਲ ਤੇ ਭਗਵੰਤ ਮਾਨ ਨੇ ਫੋਟੋ ਲਾ ਲਈ, ਤੇ ਨਾਲੇ ਇਹ ਕਹੀ ਜਾਂਦੇ ਆ ਪਹਿਲਾਂ ਵੀ ਨੌ ਵਾਰ ਝਾਕੀ ਜਿਹੜੀ ਹੈ ਆਪਣੀ ਨਹੀਂ ਰੱਖੀ ਗਈ, ਇਹਦਾ ਮਤਲਬ ਉਦੋਂ ਵਿਰੋਧ ਵੀ ਨਹੀਂ ਕੀਤਾ ਇਹਨਾਂ ਨੇ, ਤੇ ਨੌ ਵਾਰ ਤਾਂ ਇਹੀ ਹੋਣਗੇ, ਵਿੱਚੋਂ ਪੰਜ ਸੱਤ ਵਾਰ ਤਾਂ ਹੋਣਗੇ, ਤੇ ਇਹਦਾ ਮਤਲਬ ਇਹਨਾਂ ਨੇ ਝਾਕੀ ਦਾ ਵਿਰੋਧ ਵੀ ਨਹੀਂ ਕੀਤਾ। ਤੇ ਅਸੀਂ ਤਾਂ ਹੁਣ ਝਾਕੀ ਕੱਢਾਂਗੇ ਉਹ ਛੱਬੀ ਜਨਵਰੀ ਨੂੰ, ਬਲਕਿ ਇੱਕ ਹੋਰ ਨਵਾਂ ਫੈਸਲਾ ਕੀਤਾ, ਅਸੀਂ ਤਾਂ ਉਹ ਵੀਹ ਜਨਵਰੀ ਨੂੰ ਝਾਕੀ ਪੰਜਾਬ ਭਵਨ ਦਿੱਲੀ ਲਿਜਾ ਕੇ ਖੜਾ ਦਾਂਗੇ।
ਅਸੀਂ ਤਾਂ ਉੱਥੇ ਰੋਜ਼ ਦਿੱਲੀ ਦੀਆਂ ਸੜਕਾਂ ਤੇ ਕੱਢਿਆ ਕਰਾਂਗੇ।
ਤੀਹ ਦਸੰਬਰ ਤੋਂ ਦਿੱਲੀ ਤੋਂ ਅੰਮ੍ਰਿਤਸਰ ਦੇ ਲਈ ਪਹਿਲੀ ਵੰਦੇ ਭਾਰਤ ਟ੍ਰੇਨ ਸ਼ੁਰੂ ਹੋਵੇਗੀ। ਪ੍ਰਧਾਨ ਮੰਤਰੀ ਮੋਦੀ ਛੇ ਵੰਦੇ ਭਾਰਤ ਟ੍ਰੇਨਾਂ ਨੂੰ ਹਰੀ ਝੰਡੀ ਦਿਖਾਉਣ ਵਾਲੇ ਹਨ। ਇਹਨਾਂ ਵਿੱਚ ਇੱਕ ਟ੍ਰੇਨ ਹਰਿਆਣਾ ਨੂੰ ਮਿਲੇਗੀ। ਅੰਮ੍ਰਿਤਸਰ ਜਾਣ ਵਾਲੀ ਵੰਦੇ ਭਾਰਤ ਟ੍ਰੇਨ ਪੁਰਾਣੀ ਦਿੱਲੀ ਰੇਲਵੇ ਸਟੇਸ਼ਨ ਤੋਂ ਚੱਲੇਗੀ। ਇਸ ਵਿੱਚ ਅੱਠ ਕੋਚ ਹੋਣਗੇ। ਅੰਮ੍ਰਿਤਸਰ ਦਿੱਲੀ ਵੰਦੇ ਭਾਰਤ ਟ੍ਰੇਨ ਆਪਣਾ ਪੂਰਾ ਸਫ਼ਰ ਪੰਜ ਘੰਟੇ ਦੇ ਅੰਦਰ ਤੈਅ ਕਰੇਗੀ, ਜਦਕਿ ਇਸ ਤੋਂ ਪਹਿਲਾਂ ਸ਼ਤਾਬਦੀ ਤੇ ਛੇ ਘੰਟੇ ਵੀਹ ਮਿੰਟ ਲੱਗ ਜਾਂਦੇ ਸਨ। ਵੰਦੇ ਭਾਰਤ ਟ੍ਰੇਨ ਸਵੇਰੇ ਅੱਠ ਵਜੇ ਅੰਮ੍ਰਿਤਸਰ ਤੋਂ ਰਵਾਨਾ ਹੋਵੇਗੀ ਅਤੇ ਦੁਪਹਿਰ ਡੇਢ ਵਜੇ ਪੁਰਾਣੀ ਦਿੱਲੀ ਰੇਲਵੇ ਸਟੇਸ਼ਨ ਤੇ ਪਹੁੰਚੇਗੀ। ਫਿਰ ਪੁਰਾਣੀ ਦਿੱਲੀ ਤੋਂ ਤਿੰਨ ਪੰਦਰਾਂ ਤੇ ਰਵਾਨਾ ਹੋਵੇਗੀ। ਵੰਦੇ ਭਾਰਤ ਟ੍ਰੇਨ ਦਾ ਲੁਧਿਆਣਾ, ਜਲੰਧਰ ਅਤੇ ਅੰਬਾਲਾ ਵਿੱਚ ਦੋ ਮਿੰਟ ਦਾ ਸਟਾਪੇਜ ਹੋਵੇਗਾ। ਅੰਮ੍ਰਿਤਸਰ ਤੋਂ ਦਿੱਲੀ ਚੱਲਣ ਵਾਲੀ ਵੰਦੇ ਭਾਰਤ ਸਮੇਤ ਪੰਜ ਹੋਰ ਨਵੀਆਂ ਵੰਦੇ ਭਾਰਤ ਟ੍ਰੇਨਾਂ ਹਫ਼ਤੇ ਵਿੱਚ ਛੇ ਦਿਨ ਚੱਲਣਗੀਆਂ। ਇਸ ਦੀ ਸਪੀਡ ਇੱਕ ਸੌ ਤੀਹ ਕਿਲੋਮੀਟਰ ਪ੍ਰਤੀ ਘੰਟਾ ਰੱਖੀ ਗਈ ਹੈ, ਜਦਕਿ ਸ਼ਤਾਬਦੀ ਦੀ ਸਪੀਡ ਇੱਕ ਸੌ ਵੀਹ ਕਿਲੋਮੀਟਰ ਪ੍ਰਤੀ ਘੰਟਾ ਹੁੰਦੀ ਹੈ। ਕਾਂਗਰਸੀ ਆਗੂ ਨਵਜੋਤ ਸਿੱਧੂ ਨੂੰ ਪਾਰਟੀ ਅਨੁਸ਼ਾਸਨ ਦੀ ਕਸੌਟੀ ਤੇ ਪਰਖਣਾ ਚਾਹੁੰਦੀ ਹੈ, ਪਰ ਇਸ ਦਾ ਉਹਨਾਂ ਤੇ ਕੋਈ ਵੀ ਅਸਰ ਨਹੀਂ ਹੁੰਦਾ। ਮੱਲਿਕਾ ਅਰਜੁਨ ਖੜਗੇ, ਕੇ ਸੀ ਵੇਣੂ ਗੋਪਾਲ ਅਤੇ ਰਾਹੁਲ ਗਾਂਧੀ ਦੀ ਮੌਜੂਦਗੀ ਵਿੱਚ ਬੈਠਕ ਹੋਈ ਸੀ, ਜਿਸ ਵਿੱਚ ਨੇਤਾਵਾਂ ਨੇ ਅਨੁਸ਼ਾਸਨ ਦੇ ਸਖਤ ਨਿਰਦੇਸ਼ ਦਿੱਤੇ ਸਨ, ਪਰ ਇਸ ਦੇ ਬਾਵਜੂਦ ਉਹਨਾਂ ਨੇ ਪਾਰਟੀ ਮੰਚ ਦੀ ਬਜਾਏ ਸੋਸ਼ਲ ਮੀਡੀਆ ਤੇ ਆਪਣੇ ਵਿਚਾਰ ਸਾਂਝੇ ਕੀਤੇ ਹਨ। ਪੰਜਾਬ ਕਾਂਗਰਸ ਦੇ ਸਾਬਕਾ ਪ੍ਰਧਾਨ ਨਵਜੋਤ ਸਿੱਧੂ ਇੱਕ ਵਾਰ ਫਿਰ ਆਪਣੀ ਤਿੱਖੀ ਬਿਆਨਬਾਜ਼ੀ ਰਵੱਈਏ ਨਾਲ ਪਾਰਟੀ ਆਗੂਆਂ ਤੇ ਨਿਸ਼ਾਨੇ ਸਾਧ ਰਹੇ ਹਨ। ਉਂਝ ਤਾਂ ਇਹ ਪੋਸਟ ਕਿਸੇ ਹੋਰ ਵੱਲੋਂ ਲਿਖੀ ਗਈ ਹੈ, ਪਰ ਨਵਜੋਤ ਸਿੱਧੂ ਨੇ ਇਸ ਨੂੰ ਆਪਣੇ ਸੋਸ਼ਲ ਮੀਡੀਆ ਹੈਂਡਲ ਤੇ ਸਾਂਝਾ ਕੀਤਾ ਹੈ। ਇਸ ਪੋਸਟ ਰਾਹੀਂ ਉਹਨਾਂ ਨੇ ਪਾਰਟੀ ਦੇ ਸੀਨੀਅਰ ਮੈਂਬਰ ਪ੍ਰਤਾਪ ਸਿੰਘ ਬਾਜਵਾ ਨੂੰ ਜਵਾਬ ਦਿੱਤਾ ਹੈ। ਦਰਅਸਲ ਕੁਝ ਦਿਨਾਂ ਪਹਿਲਾਂ ਪ੍ਰਤਾਪ ਸਿੰਘ ਬਾਜਵਾ ਨੇ ਕਿਹਾ ਸੀ ਕਿ ਨਵਜੋਤ ਸਿੱਧੂ ਆਪਣਾ ਪੁਰਾਣਾ ਅਖਾੜਾ ਲਾਉਣਾ ਬੰਦ ਕਰ ਦੇਣ, ਪਾਰਟੀ ਪਲੇਟਫਾਰਮ ਤੇ ਆ ਕੇ ਬੋਲਣ। ਬਾਜਵਾ ਨੇ ਕਿਹਾ ਸੀ ਕਿ ਜਦੋਂ ਨਵਜੋਤ ਸਿੱਧੂ ਪਾਰਟੀ ਪ੍ਰਧਾਨ ਸਨ ਤਾਂ ਦੋ ਹਜ਼ਾਰ ਬਾਈ ਦੀਆਂ ਚੋਣਾਂ ਵਿੱਚ ਅਠੱਤਰਾਂ ਤੋਂ ਅਠਾਰਾਂ ਸੀਟਾਂ ਤੇ ਆ ਗਈ ਸੀ, ਫਿਰ ਵੀ ਨਵਜੋਤ ਸਿੱਧੂ ਚੁੱਪ ਕਰਕੇ ਨਹੀਂ ਬੈਠੇ, ਪਾਰਟੀ ਖਿਲਾਫ ਬਿਆਨਬਾਜ਼ੀ ਕਰਦੇ ਰਹੇ। ਪ੍ਰਵਾਸੀ ਭਾਰਤੀ ਭਾਈਚਾਰੇ ਨੂੰ ਦਰਪੇਸ਼ ਮਸਲਿਆਂ ਦੇ ਹੱਲ ਲਈ ਸਹੂਲਤ ਮੁਹੱਈਆ ਕਰਾਉਣ ਵਾਸਤੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਪ੍ਰਵਾਸੀ ਭਾਰਤੀ ਮਸਲਿਆਂ ਬਾਰੇ ਵਿਭਾਗ ਦੀ ਨਵੀਂ website N R I dot Punjab dot G O V dot in ਦੀ ਸ਼ੁਰੂਆਤ ਕੀਤੀ ਹੈ। ਇਸ ਵੈਬਸਾਈਟ ਦੀ ਸ਼ੁਰੂਆਤ ਕਰਦੇ ਹੋਏ ਮੁੱਖ ਮੰਤਰੀ ਭਗਵੰਤ ਮਾਨ ਨੇ ਇਸ ਨੂੰ ਪ੍ਰਵਾਸੀ ਭਾਰਤੀਆਂ ਦੀ ਭਲਾਈ ਨੂੰ ਯਕੀਨੀ ਬਣਾਉਣ ਅਤੇ ਉਹਨਾਂ ਨੂੰ ਆਪਣੀਆਂ ਜੜ੍ਹਾਂ ਨਾਲ ਜੁੜੇ ਰਹਿਣ ਵਿੱਚ ਮਦਦ ਲਈ ਵੱਡੀ ਪਹਿਲਕਦਮੀ ਦੱਸਿਆ ਹੈ। ਮੁੱਖ ਮੰਤਰੀ ਭਗਵੰਤ ਮਾਨ ਨੇ ਕਿਹਾ ਕਿ ਵੈਬਸਾਈਟ ਤੇ ਪੰਜਾਬ ਸਰਕਾਰ ਕੋਲ ਰਜਿਸਟਰ ਟਰੈਵਲ ਏਜੰਟਾਂ ਏਜੰਸੀਆਂ ਅਤੇ ਵਿਦੇਸ਼ ਮੰਤਰਾਲੇ ਕੋਲ ਰਜਿਸਟਰ ਇਮੀਗ੍ਰੇਸ਼ਨ ਏਜੰਟਾਂ ਏਜੰਸੀਆਂ ਬਾਰੇ ਵੀ ਵਿਸਤਾਰਪੂਰਵਕ ਜਾਣਕਾਰੀ ਹੈ। ਉਹਨਾਂ ਕਿਹਾ ਕਿ ਵੈਬਸਾਈਟ ਉੱਤੇ ਪੰਜਾਬ ਦੇ ਕੇਂਦਰੀਕ੍ਰਿਤ ਆਨਲਾਈਨ ਸ਼ਿਕਾਇਤ ਪੋਰਟਲ ਦਾ ਵੀ ਲਿੰਕ ਹੈ, ਜਿਸ ਵਿੱਚ ਪ੍ਰਵਾਸੀ ਭਾਰਤੀ ਅਤੇ ਹੋਰ ਲੋਕ ਆਪਣੀ ਸ਼ਿਕਾਇਤ ਦਰਜ ਕਰਵਾ ਸਕਦੇ ਹਨ। ਭਗਵੰਤ ਮਾਨ ਨੇ ਉਮੀਦ ਜ਼ਾਹਿਰ ਕੀਤੀ ਹੈ ਕਿ ਇਹ ਵੈਬਸਾਈਟ ਪ੍ਰਵਾਸੀ ਭਾਰਤੀ ਭਾਈਚਾਰੇ ਨੂੰ ਦਰਪੇਸ਼ ਸਮੱਸਿਆਵਾਂ ਦਾ ਹੱਲ ਕਰਨ ਵਿੱਚ ਸਹਾਈ ਸਿੱਧ ਹੋਵੇਗੀ।
ਧੰਨਵਾਦ ਤੇ ਸਵਾਗਤ ਕਰਦਾ।
ਅੱਜ ਦੋ ਮੀਟਿੰਗਾਂ ਬਹੁਤ ਅਹਿਮ ਜਿਹੜੀਆਂ ਹੋਈਆਂ। ਇੱਕ ਲੁਧਿਆਣਾ ਦੇ ਡਿਵੈਲਪਮੈਂਟ ਦੇ ਕੰਮਾਂ ਦਾ ਜਾਇਜ਼ਾ ਲਿਆ ਗਿਆ। ਆਉਣ ਵਾਲੇ ਕੰਮ ਜਿਹੜੇ ਨੇ ਉਹਨਾਂ ਨੂੰ ਛੇਤੀ ਤੋਂ ਛੇਤੀ ਕੰਪਲੀਟ ਕਰਨ ਲਈ ਸਖਤ ਦਿਸ਼ਾ ਨਿਰਦੇਸ਼ ਦਿੱਤੇ ਗਏ ਨੇ ਅਧਿਕਾਰੀਆਂ ਨੂੰ, ਸਾਰੇ ਐਮਐਲਏ ਸਾਹਿਬਾਨ ਤੋਂ, ਕਿਉਂਕਿ ਐਮਐਲਏ ਸਾਹਿਬਾਨ ਗਰਾਊਂਡ ਤੇ ਰਹਿੰਦੇ ਨੇ, ਉਹਨਾਂ ਕੋਲੇ ਲੋਕਾਂ ਦੀਆਂ ਹਰ ਰੋਜ਼ ਸਮੱਸਿਆਵਾਂ ਆਉਂਦੀਆਂ ਨੇ, ਉਹਨਾਂ ਨੂੰ ਵੀ ਜਿਹੜਾ ਪੁੱਛਿਆ ਗਿਆ। ਸਾਰੇ ਐਮਐਲਏ ਸਾਹਿਬਾਨ ਸਾਡੇ ਖੜੇ ਨੇ ਤੇ ਉਹ ਆਉਣ ਵਾਲੇ ਦਿਨਾਂ ਦੇ ਵਿੱਚ ਉਹਨਾਂ ਦੇ ਦੁਆਰਾ ਜਿਹੜੇ ਰਿਕਮੈਂਡ ਕੀਤੇ ਹੋਏ ਕੰਮ ਨੇ ਉਹ ਵੀ ਹੋਣਗੇ, ਕਿਉਂਕਿ ਇੱਕ ਐਮਐਲਏ ਖਾਸ ਤੌਰ ਤੇ ਲੁਧਿਆਣੇ 'ਚ ਤਾਂ ਘੱਟੋ ਘੱਟ ਦੋ ਲੱਖ ਬੰਦੇ ਨੂੰ ਰਿਪਰੈਜ਼ੈਂਟ ਕਰਦਾ। ਸੋ ਇਹਦੇ ਵਿੱਚ ਮੈਂ ਜੋ ਮੇਜਰ ਹੈਗੀਆਂ ਉਹ ਦੱਸ ਦਿੰਦਾ। ਇੱਕ ਤਾਂ ਸੀਵਰੇਜ ਦੇ ਬਹੁਤ ਜਗ੍ਹਾ ਤੇ ਪਲਾਂਟ ਜਿਹੜੇ ਨੇ ਸੀਵਰੇਜ ਨਹੀਂ ਪਿਆ ਹੋਇਆ, ਇਹਦੀ ਆਵਾਜ਼ ਤੋਂ ਸੀਵਰੇਜ ਦਾ ਜਿਹੜਾ ਪਾਰਟ ਰਹਿੰਦਾ ਉਹਨੂੰ ਲੇਟੈਸਟ ਤਰੀਕੇ ਨਾਲ ਪਾਉਣਾ ਔਰ ਪਾਈਪਾਂ ਉਹ ਪਾਉਣੀਆਂ ਜਿਨ੍ਹਾਂ ਦੀ ਜਿਹੜੀ ਐਕਸਪਾਇਰੀ ਡੇਟ ਬਹੁਤ ਜ਼ਿਆਦਾ ਹੋਵੇ, ਇਹ ਨਾ ਹੋਵੇ ਕਿ ਉਹ ਫਟ ਜਾਣ। ਕਈ ਵਾਰੀ ਸੀਵਰੇਜ ਦਾ ਪਾਣੀ ਆਪਾਂ ਅਕਸਰ ਸੁਣਦੇ ਹਾਂ ਕਿ ਪੀਣ ਵਾਲੇ ਪਾਣੀ ਨਾਲ ਮਿਲ ਗਈ, ਫਟੀਆਂ ਹੋਈਆਂ ਨੇ। ਸੋ ਇਸ ਤਰ੍ਹਾਂ ਦਾ ਫਿਊਚਰ ਦੇ ਵਿੱਚ ਨਾ ਆਵੇ ਕੋਈ ਸ਼ਿਕਾਇਤ। ਰਾਹੋਂ ਰੋਡ ਜਿਹੜੀ ਹੈ ਬਹੁਤ ਲੰਬੇ ਸਮੇਂ ਤੋਂ ਲਟਕੀ ਹੋਈ ਸੀ। ਮਤਲਬ ਮੈਂ ਹੈਰਾਨ ਆ ਕਿ ਇਸ ਤੋਂ ਪਹਿਲਾਂ ਵਾਲੀਆਂ ਸਰਕਾਰਾਂ ਨੇ ਇੱਕ ਸੜਕ ਨੂੰ ਵੀ ਇੱਕ ਬਹੁਤ ਵੱਡਾ ਮੁੱਦਾ ਬਣਾ ਰੱਖਿਆ ਸੀ। ਸੋ ਰਾਹੋਂ ਰੋਡ ਦਾ ਅੱਜ ਕੰਮ ਸ਼ੁਰੂ ਹੋ ਰਿਹਾ, ਅੱਜ ਰਾਹੋਂ ਰੋਡ ਦਾ ਕੰਮ ਸ਼ੁਰੂ ਹੋ ਰਿਹਾ, ਟੈਂਡਰ ਹੋ ਗਿਆ। ਮੈਂ ਵੀ ਆਉਂਗਾ, ਮੈਂ ਜਨਵਰੀ ਵੀਹ ਦੇ ਨੇੜੇ ਤੇੜੇ ਫਿਰ ਦੁਬਾਰਾ ਸ਼ਹਿਰ ਚ ਆਉਂਗਾ ਤੇ ਐਮਐਲਏ ਸਾਹਿਬ ਮੈਨੂੰ ਜਿੱਥੇ ਵੀ ਕਹਿਣਗੇ ਮੈਂ ਉੱਥੇ ਜਾਊਂਗਾ, ਇਹਨਾਂ ਦੇ ਹਲਕੇ ਜਾਊਂਗਾ, ਜਿੱਥੇ ਵੀ ਮੈਨੂੰ ਲੈ ਕੇ ਜਾਣਾ ਚਾਹੁੰਦੇ ਨੇ। ਸਟਰੀਟ ਲਾਈਟਾਂ ਦਾ ਲੇਟੈਸਟ ਸਟਰੀਟ ਲਾਈਟਾਂ, ਸੀਸੀਟੀਵੀ ਕੈਮਰੇ, ਇਹਨਾਂ ਦਾ ਵੀ ਸਾਰਾ ਪੰਦਰਾਂ ਪੰਦਰਾਂ ਸੌ ਕੈਮਰਾ ਹਰ ਹਲਕੇ 'ਚ, ਪੰਦਰਾਂ ਪੰਦਰਾਂ ਸੌ ਲਾਈਟਾਂ ਹਰ ਹਲਕੇ ਦੇ ਵਿੱਚ ਜਿਹੜੇ ਉਹ ਦੇ ਰਹੇ ਹਾਂ। ਔਰ ਇਹਦੇ ਵਿੱਚ ਆਮ ਤੌਰ ਤੇ ਕੀ ਹੁੰਦਾ ਹੈ, ਗੱਲ ਛੋਟੀ ਹੈ ਬਹੁਤ, ਪਰ ਗੱਲ ਬਹੁਤ ਵੱਡੀ ਬਣ ਜਾਂਦੀ ਹੈ ਬਾਅਦ 'ਚ। ਮੈਂ ਜਦੋਂ ਬਤੌਰ ਐਮਪੀ ਸੰਗਰੂਰ ਤੋਂ ਆਪਣੀਆਂ ਸੇਵਾਵਾਂ ਨਿਭਾ ਰਿਹਾ ਸੀ ਤਾਂ ਮੇਰੇ ਮੈਂ ਬਹੁਤ ਲਾਈਟਾਂ ਲਵਾਈਆਂ, ਬਹੁਤ ਸੋਲਰ ਲਾਈਟਾਂ ਮੈਂ ਐਮਪੀ ਲੈਡ ਚ ਲਵਾਈਆਂ। ਉਹ 'ਚ ਇੱਕ ਦਿੱਕਤ ਆਉਂਦੀ ਹੈ ਕਿ ਅਸੀਂ ਕੋਈ ਪਿੰਡ ਕਹਿੰਦਾ ਸਾਨੂੰ ਅੱਸੀ ਸੋਲਰ ਲਾਈਟਾਂ ਦੇ ਦਿਓ ਜੀ, ਅਸੀਂ ਅੱਸੀ ਦੇ ਦਿੰਦੇ ਸੀ। ਬਾਅਦ 'ਚ ਸ਼ਿਕਾਇਤ ਆਉਂਦੀ ਸੀ ਉਹ ਤਾਂ ਜੀ ਫਲਾਨੇ ਨੇ ਆਪਦੇ ਘਰ ਦੇ ਮੂਹਰੇ ਲਵਾ ਲਈ, ਫਲਾਨੇ ਨੰਬਰਦਾਰ ਨੇ ਆਪਦੇ ਘਰ ਮੂਹਰੇ ਲਵਾ ਲਈ, ਫਲਾਨੇ ਜੈਲਦਾਰ ਨੇ ਆਪਦੇ ਘਰ ਮੂਹਰੇ ਲਵਾ ਲਈ, ਫਲਾਨੇ ਸਰਪੰਚ ਨੇ ਆਪਦੇ ਘਰ ਮੂਹਰੇ ਲਵਾ ਲਈ। ਫਿਰ ਅਸੀਂ ਇਹਦਾ ਹੱਲ ਲੱਭਿਆ ਕਿ ਅਸੀਂ ਜਦੋਂ ਉਹ ਲਾਈਟਾਂ ਮੰਗਣ ਆਉਂਦੇ ਸੀ, ਅਸੀਂ ਉਹਨਾਂ ਨੂੰ ਕਹਿੰਦੇ ਸੀ ਪੁਆਇੰਟ ਵੀ ਨਾਲ ਲਿਖ ਕੇ ਦਿਓ ਕਿ ਗੁਰਦੇਵ ਸਿੰਘ ਦੇ ਘਰ ਦੇ ਸਾਹਮਣੇ, ਫਲਾਨਾ ਜਿਹੜਾ ਬਲਵੰਤ ਸਿੰਘ ਹੈ ਉਹਦੇ ਘਰ ਦੇ ਸੱਜੇ ਪਾਸੇ ਵਾਲੇ ਖੰਭੇ ਕੋਲ। ਜਦੋਂ ਤੁਸੀਂ ਇੱਕ ਜਗ੍ਹਾ ਨੂੰ ਪੁਆਇੰਟ ਆਊਟ ਕਰਕੇ ਥੱਲੇ ਸਾਈਨ ਕਰਦਾ ਐਮਪੀ ਕਿ ਇੱਥੇ ਲਾਈਆਂ ਜਾਣ, ਤਾਂ ਜਗ੍ਹਾ ਨਹੀਂ ਬਦਲੀ ਜਾ ਸਕਦੀ, ਉੱਥੇ ਲੱਗਣਗੀਆਂ।
ਜੇ ਕੋਈ ਜਗ੍ਹਾ ਬਦਲਣੀ ਹੈ, ਉਹਨੂੰ ਮੰਤਵ ਚੇਂਜ ਕਰਨ ਦੇ ਵਿੱਚ ਆਉਂਦਾ, ਉਹ ਬਹੁਤ ਲੰਬਾ ਪ੍ਰੋਸੈਸ ਹੈ। ਮੰਤਵ ਚੇਂਜ ਕਰਨਾ ਜੀ, ਇੱਕ ਇੱਕ ਲਾਈਟ ਇੱਥੇ ਦੀ ਬਜਾਏ ਇੱਥੇ ਲਾਉਣੀ ਹੈ। ਸੋ ਮੈਂ ਐਮਐਲਏ ਸਾਹਿਬ ਨੂੰ ਇਹੀ ਰਿਕੁਐਸਟ ਕੀਤੀ ਹੈ ਕਿ ਤੁਸੀਂ ਲੋਕਾਂ ਤੋਂ ਪੁੱਛੋ ਕਿ ਲਾਈਟਾਂ ਕਿੱਥੇ ਚਾਹੀਦੀਆਂ। ਇਹ ਨਾ ਹੋਵੇ ਕਿ ਕੋਈ ਆਪਣਾ ਸਿਫਾਰਸ਼ੀ ਜਿਹੜਾ ਉਹ ਲਵਾ ਗਿਆ ਜੀ ਆਪਦੇ ਘਰ ਮੂਹਰੇ, ਕੋਈ ਕੋਈ ਆਪਦੇ ਘਰ ਮੂਹਰੇ ਲਵਾ ਗਿਆ, ਕੋਈ ਫਾਇਦਾ ਨਹੀਂ ਹੋਇਆ। ਸੋ ਇਹ ਪ੍ਰੋਜੈਕਟ ਹਲਵਾਰਾ ਏਅਰਪੋਰਟ ਦਾ ਜਿਹੜਾ ਬਿਲਡਿੰਗ ਦਾ ਕੰਮ ਛਿਆਨਵੇਂ ਪਰਸੈਂਟ ਹੋ ਗਿਆ ਟਰਮੀਨਲ ਦਾ, ਫਰਵਰੀ ਦੇ ਪੰਦਰਾਂ ਫਰਵਰੀ ਦੇ ਨੇੜੇ ਤੇੜੇ ਉਹ ਕੰਪਲੀਟ ਹੋ ਜਾਊਗਾ। ਉਸ ਤੋਂ ਬਾਅਦ ਐਵੀਏਸ਼ਨ ਨਾਲ ਸਾਡੀ ਪਹਿਲਾਂ ਹੀ ਗੱਲ ਚੱਲ ਰਹੀ ਹੈ ਤੇ ਫਲਾਈਟਾਂ ਦਾ ਕੰਮ ਜਿਹੜਾ ਹੈ ਉਹ ਵੀ, ਕਿਉਂਕਿ ਹਲਵਾਰਾ ਏਅਰਪੋਰਟ ਏਅਰ ਫੋਰਸ ਨਾਲ ਰਿਲੇਟਡ ਹੈ, ਥੋੜਾ ਜਿਹਾ ਇਸ ਕਰਕੇ ਸਲੋ ਹੁੰਦਾ ਕਿ ਉਹਨਾਂ ਦੀਆਂ ਵੀ ਸਾਨੂੰ ਗਾਈਡਲਾਈਨਸ ਫੋਲੋ ਕਰਨੀਆਂ ਪੈਂਦੀਆਂ, ਔਰ ਏਅਰ ਫੋਰਸ ਹੈ ਉਹ ਤਾਂ ਸਾਡੀ ਮੇਨ ਫੋਰਸ ਹੈ, ਉਹ ਤਾਂ ਸਾਡੀ ਕੀ ਕਹਾਂਗੇ ਕਿ ਦੀਵਾਰ ਹੈ, ਉਹਨਾਂ ਉਹਨਾਂ ਦੇ ਵਿੱਚ ਅਸੀਂ ਕੋਈ ਕੰਪਰੋਮਾਈਜ਼ ਨਹੀਂ ਕਰ ਸਕਦੇ। ਸੋ ਇਹ ਲੁਧਿਆਣੇ ਦੇ ਸਾਰੇ ਕੰਮਾਂ ਦਾ ਤੇ ਬੁੱਢੇ ਦਰਿਆ ਵਾਲੇ, ਹਾਂਜੀ, ਬੁੱਢੇ ਦਰਿਆ ਦਾ ਵੀ ਐਮਐਲਏ ਸਾਹਿਬ ਨੇ ਦੇਖਿਆ, ਸਾਢੇ ਚੌਦਾਂ ਕਿਲੋਮੀਟਰ ਬੁੱਢਾ ਦਰਿਆ ਹੈ, ਉਹ ਬਹੁਤ ਬਹੁਤ ਉਹ ਵੀ ਨਸੂਰ ਬਣਿਆ ਪਿਆ ਕਿੰਨੇ ਸਾਲਾਂ ਦਾ। ਸੋ ਕੇਂਦਰ ਸਰਕਾਰ ਵੀ ਉਹਦੇ 'ਚ ਹੈਲਪ ਕਰਨ ਨੂੰ ਤਿਆਰ ਰਹਿੰਦੀ ਹੈ, ਸਵੱਛ ਭਾਰਤ 'ਚ ਵੀ ਹੈ। ਸੋ ਬੁੱਢੇ ਦਰਿਆ ਤੇ ਮੈਂ ਆਇਆ ਵੀ ਸੀ ਜਦੋਂ ਆਪਾਂ ਇੱਕ ਐਸਟੀਪੀ ਪਲਾਂਟ ਲਾਇਆ ਸੀ, ਤੇ ਬੁੱਢੇ ਦਰਿਆ ਬਾਰੇ ਵੀ ਜਿਹੜਾ ਉਹ ਕਾਫੀ ਵਿਚਾਰ ਨਾਲ, ਧਿਆਨ ਨਾਲ ਵਿਚਾਰ ਵਟਾਂਦਰਾ ਹੋਇਆ ਤੇ ਉਹ ਉਹਦਾ ਵੀ ਕਰਾਂਗੇ।
ਪੁਲ ਦਾ ਮਹੂਰਤ
ਤੇ ਇੱਕ ਪੁਲ ਦਾ ਮਹੂਰਤ ਕਿਹੜਾ, ਉਹ
ਉਦਘਾਟਨ ਆ ਜੀ ਬੁੱਢੇ ਦਰਿਆ ਜਲੰਧਰ ਤੋਂ ਸ਼ਹਿਰ ਨੂੰ ਆਪਾਂ ਜਾਂਦੇ ਹਾਂ।
ਜਲੰਧਰ ਤੋਂ ਜਦੋਂ ਸ਼ਹਿਰ ਨੂੰ ਜਾਂਦੇ ਆ, ਪੰਜ ਸਾਲ ਦਾ ਜਿਹੜਾ ਪੁਲ ਬੰਦ ਪਿਆ ਉਹਨੂੰ ਵੀ ਸਟਾਰਟ ਕਰਾਂਗੇ, ਉਹ ਵੀ ਗੱਲ ਹੋ ਗਈ।
ਪੰਜ ਸਾਲ ਦਾ ਬੰਦ ਪੇ ਸਟਾਰਟ ਕਰੂਗਾ।
ਉਹ ਕਦੋਂ ਸਟਾਰਟ ਹੋ ਜਾਊਗਾ?
ਬਸ ਤੁਸੀਂ ਹੁਕਮ ਕਰਨਾ ਜੀ, ਰੈਡੀ ਹੈ, ਵਰਕਆਊਟ ਹੋ ਗਿਆ ਜੀ।
ਹਾਂਜੀ, ਉਹ ਹੋਪਫੁਲੀ ਅਗਲੇ, ਤੁਸੀਂ ਇਸ ਇਸ ਗੱਲ ਦਾ ਇੰਤਜ਼ਾਰ ਨਾ ਕਰਿਓ ਕਿ ਮੈਂ ਨਹੀਂ ਆਇਆ, ਹਨਾ।
ਪੰਜ ਸੱਤ ਦਿਨ ਜੀ। ਨਹੀਂ, ਤੁਸੀਂ ਆਪ ਕਰੋ ਜੀ, ਲੋਕਾਂ ਦਾ ਬਹੁਤ।
ਨਹੀਂ ਨਹੀਂ, ਉਦਘਾਟਨ ਆਪਾਂ ਬਾਅਦ ਚ ਕਰ ਲਾਂਗੇ, ਕੋਈ ਗੱਲ ਨਹੀਂ, ਪਰ ਕਿਰਾਂ ਲੋਕਾਂ ਤੋਂ ਹੀ ਕਰਾ ਲਿਓ, ਕਿਸੇ ਲੰਘਣ ਵਾਲੇ ਤੋਂ ਕਰਾ ਲਿਓ, ਕਿਸੇ ਰਿਕਸ਼ੇ ਵਾਲੇ ਤੋਂ ਕਰਾ ਲਿਓ।
ਮੰਤਰੀ ਸਾਹਿਬ ਡਿਊਟੀ ਲਵਾ।
ਹਾਂ, ਤੇ ਜਿਨ੍ਹਾਂ ਨੇ ਉਹ ਪੁਲ ਨੂੰ ਵਰਤਣਾ ਉਹਨਾਂ ਦਾ ਇੰਤਜ਼ਾਰ ਕਰੋ, ਮੇਰਾ ਨਾ ਕਰੋ, ਮੈਂ ਕਈ ਵਾਰੀ ਟਾਈਮ ਨਹੀਂ ਲੱਗਦਾ। ਇਸ ਤੋਂ ਇਲਾਵਾ ਇੱਕ ਬਹੁਤ ਅਹਿਮ ਮੀਟਿੰਗ ਹੋਈ ਐਨ ਆਰ ਆਈ, ਸਾਡੇ N R I minister Kuldeep Dhaliwal ਸਾਹਿਬ ਬੈਠੇ ਨੇ, ਜਿਹੜੇ ਵਿਦੇਸ਼ਾਂ ਦੇ ਵਿੱਚ ਸਾਡੇ ਭਾਰਤੀ ਨੇ ਬਹੁਤ, ਆਪਣਾ ਲੁਧਿਆਣਾ, ਮੋਗਾ, ਮੁੱਲਾਂਪੁਰ ਭਰੇ ਪਏ ਆ ਲੋਕ ਜਿਹੜੇ ਉੱਥੇ ਸਾਹਨੇਵਾਲ, ਜਿਹੜੇ ਬਾਹਰਲੇ ਮੁਲਕਾਂ 'ਚ ਰਹਿੰਦੇ ਆ, ਉਹ ਇੱਥੇ ਕੰਟਰੀਬਿਊਸ਼ਨ ਕਰਨਾ ਚਾਹੁੰਦੇ ਆ। ਸੋ ਐਨ ਆਰ ਆਈ ਸਭਾ ਇੱਕ, ਉਹਦੀ ਵੀ ਮੀਟਿੰਗਾਂ ਕਰਾਉਣ ਦਾ ਜਲਦੀ, ਤੇ ਪਹਿਲੀ ਮੀਟਿੰਗ ਫਰਵਰੀ ਦੇ ਵਿੱਚ ਫਰਵਰੀ ਦੇ ਵਿੱਚ ਕਰਨੀ ਚਾਹੁੰਦਾ, ਤਿੰਨ ਫਰਵਰੀ ਨੂੰ ਅਸੀਂ
ਤੇ ਤਿੰਨ ਫਰਵਰੀ ਰਣਜੀਤ ਸਾਗਰ।
ਪਠਾਨਕੋਟ ਦੇ ਵਿੱਚ ਕਰਾਂਗੇ। ਰਣਜੀਤ ਸਾਗਰ ਡੈਮ ਹੈ ਉੱਥੇ ਸਾਡੇ ਕੋਲੇ, ਉਹ ਵੀ ਦਿਖਾਵਾਂਗੇ ਉਹਨਾਂ ਨੂੰ, ਤਾਂ ਕਿ ਐਨ ਆਰ ਆਈਜ਼ ਨੂੰ ਵੀ ਪਤਾ ਲੱਗੇ ਸਾਡੇ ਕੋਲੇ ਵੀ ਬਹੁਤ ਕੁਝ ਇਹੋ ਜਿਹਾ ਪਿਆ ਪੰਜਾਬ ਕੋਲੇ ਜਿਹੜਾ ਤੁਸੀਂ ਦੇਖਿਆ ਹੀ ਨਹੀਂ, ਜਿਹੜਾ ਤੁਸੀਂ ਵਿਦੇਸ਼ਾਂ 'ਚ ਦੇਖਦੇ ਹੋ। ਕਦੇ ਪਠਾਨਕੋਟ 'ਚ ਚਮਰੌੜ ਵਾਲੀ ਲੇਕ ਦੇਖ ਲਓ ਤਾਂ ਤੁਹਾਨੂੰ ਪਤਾ ਲੱਗੇ ਕਿ ਸਾਡੇ ਪੰਜਾਬ ਕੋਲੇ ਸਮੁੰਦਰ ਹੈ। ਸਾਢੇ ਚਾਰ ਸੌ ਫੁੱਟ ਡੂੰਘੀ ਲੇਕ ਹੈ, ਸਾਢੇ ਚਾਰ ਸੌ ਫੁੱਟ, ਸਤਵੰਜਾ ਕਿਲੋ ਸਕੁਅਰ ਕਿਲੋਮੀਟਰ ਦਾ ਏਰੀਆ ਹੈ। ਸੋ ਉਹ ਦਿਖਾਉਣ ਵਾਸਤੇ ਅਸੀਂ ਉਹਨਾਂ ਨੂੰ ਵੀ ਲੈ ਕੇ ਆਵਾਂਗੇ। ਅੱਧਿਆਂ ਤੋਂ ਵੱਧ ਤਾਂ ਇਹ ਕਹਿਣਗੇ ਜੀ ਅਸੀਂ ਤਾਂ ਇੱਥੇ ਇਨਵੈਸਟ ਕਰਨਾ ਹੈ, ਅਸੀਂ ਤਾਂ ਇੱਥੇ ਕੰਮ ਕਰਾਂਗੇ। ਸੋ ਐਨ ਆਰ ਆਈਜ਼ ਵਾਸਤੇ ਇੱਕ ਹੋਰ ਬਹੁਤ ਵੱਡਾ ਫੈਸਲਾ ਕੀਤਾ ਗਿਆ। ਦਿੱਲੀ ਏਅਰਪੋਰਟ ਤੇ ਇੱਕ ਜਿਹੜਾ ਜਗ੍ਹਾ ਲੈ ਲਈ ਗਈ ਹੈ ਅਰਾਈਵਲ ਦਾ ਜਿਹੜਾ ਪਾਰਟ ਹੈ ਉਹਦਾ ਉਹਦੀ ਵਿੰਡੋ ਬਾਹਰ ਵੀ ਖੁੱਲੂਗੀ, ਉਹਦੀ ਅੰਦਰ ਵੀ ਉਹ ਜਿਹੜੀ ਉਹਦੀ ਵਿੰਡੋ ਹੋਊਗੀ ਜਾਂ ਅੰਦਰ ਗੇਟ ਹੋਊਗਾ। ਜਿੰਨੇ ਕੋਈ ਪੰਜਾਬੀਆਂ ਨੂੰ ਪੂਰੀ ਦੁਨੀਆ ਜਾਂਦੇ ਨੇ, ਕੋਈ ਦਿੱਕਤ ਆਉਂਦੀ ਹੈ ਉੱਥੇ, ਕਿਸੇ ਦੀ ਫਲਾਈਟ ਕੈਂਸਲ ਹੋ ਗਈ, ਕਿਸੇ ਦਾ ਸਮਾਨ ਨਹੀਂ ਆਇਆ, ਕਿਸੇ ਦੀ ਟਿਕਟ ਦੀ ਪ੍ਰੋਬਲਮ ਆ ਗਈ, ਕਿਸੇ ਨੂੰ ਹੋਟਲ ਨਹੀਂ ਲੱਭ ਰਿਹਾ ਕਿ ਕਿੱਥੇ ਰਹਿਣਾ, ਕੀ ਹੋ ਗਿਆ, ਧੁੰਦ ਪੈ ਗਈ ਜਾਂ ਕੁਝ ਵੀ ਹੋ ਗਿਆ, ਤਾਂ ਉੱਥੇ ਪੰਜਾਬ ਸਰਕਾਰ ਦੇ ਅਫਸਰ ਤੇ ਪੰਜਾਬ ਸਰਕਾਰ ਦੀਆਂ ਗੱਡੀਆਂ ਖੜੀਆਂ ਰਹਿਣਗੀਆਂ। ਉਹਨਾਂ ਨੂੰ ਉੱਥੇ ਬਿਠਾ ਕੇ ਸਾਰਾ ਕੰਮ ਉਹ ਅਫਸਰ ਆਪ ਕਰਾਉਣਗੇ। ਕੋਈ ਟਿਕਟਿੰਗ ਦਾ, ਕੋਈ ਫਲਾਈਟ ਚੇਂਜ ਕਰਨੀ ਹੈ, ਅਗਲੇ ਦਿਨ ਫਲਾਈਟ ਹੈ, ਤਾਂ ਉਹਨਾਂ ਨੂੰ ਲੋੜ ਪਈ ਜੇ ਏਅਰਲਾਈਨ ਦਿੰਦੀ ਹੈ ਹੋਟਲ ਤਾਂ ਏਅਰਲਾਈਨ, ਨਹੀਂ ਤਾਂ ਪੰਜਾਬ ਭਵਨ ਦੇ ਵਿੱਚ ਲਿਆ ਕੇ ਉਹਨਾਂ ਨੂੰ ਠਹਿਰਾਇਆ ਜਾਊਗਾ। ਉਹ ਤੋਂ ਬਾਅਦ ਫਿਰ ਦੁਬਾਰਾ ਉਹਨਾਂ ਦੀ ਅਗਲੇ ਦਿਨ ਜਿੰਨੇ ਵਜੇ ਫਲਾਈਟ ਹੈ, ਬਹੁਤ ਸਾਰੇ ਬੱਚਿਆਂ ਨਾਲ ਹੁੰਦੇ ਆ, ਬਹੁਤ ਸਾਰੇ ਬਜ਼ੁਰਗ ਹੁੰਦੇ ਆ, ਉੱਥੇ ਖੱਜਲ ਖੁਆਰੀ ਬਹੁਤ ਹੁੰਦੀ ਹੈ। ਸੋ ਪਹਿਲੀ ਸਟੇਟ ਹੋਊਗਾ ਪੰਜਾਬ ਜੋ ਕਿ ਪੰਜਾਬ ਹੈਲਪ ਸੈਂਟਰ ਖੋਲ ਰਿਹਾ ਦਿੱਲੀ ਏਅਰਪੋਰਟ ਤੇ, ਇੰਟਰਨੈਸ਼ਨਲ ਏਅਰਪੋਰਟ ਦੇ ਟਰਮੀਨਲ ਤਿੰਨ ਤੇ ਅਰਾਈਵਲ ਤੇ। ਉੱਥੇ ਪਰ ਡਿਪਾਰਚਰ ਵਾਲੇ ਵੀ ਆ ਸਕਦੇ ਨੇ ਤੇ ਬਾਹਰਲੇ ਬੰਦੇ ਜਿਹੜੇ ਛੱਡਣ ਆਏ ਨੇ ਜਾਂ ਲੈਣ ਆਏ ਨੇ ਉਹ ਪੁੱਛ ਸਕਦੇ ਨੇ ਕਿ ਸਾਡੇ ਜਿਹੜੇ ਬੰਦੇ ਇਸ ਫਲਾਈਟ ਤੇ ਆਏ ਨੇ ਉਹ ਨਹੀਂ ਆਏ ਬਾਹਰ ਅਜੇ, ਕੀ ਦਿੱਕਤ ਹੈ? ਤਾਂ ਉਹ ਅਫਸਰ ਉਹਨਾਂ ਨੂੰ ਦੱਸ ਸਕਦੇ ਨੇ ਕਿ ਉਹਨਾਂ ਦੇ ਸਮਾਨ ਦੀ ਹਜੇ ਕੋਈ ਚੱਲ ਰਹੀ ਹੈ, ਉਹ ਫਾਰਮ ਭਰ ਰਹੇ ਨੇ, ਕੋਈ ਸਮਾਨ ਨਹੀਂ ਆਇਆ ਜਾਂ ਵਟਐਵਰ ਜੋ ਵੀ ਦਿੱਕਤ ਆਈ ਹੈ। ਸੋ ਹੈਲਪ ਸੈਂਟਰ ਇੱਕ ਦਿੱਲੀ ਦੇ ਟਰਮੀਨਲ ਤਿੰਨ ਤੇ ਖੋਲ੍ਹਿਆ ਜਾਊਗਾ।
Travel agent, travel agent.
ਇੱਕ ਇੱਕ ਐਨ ਆਰ I department ਦੇ ਵਿੱਚ ਟਰੈਵਲ ਏਜੰਟਾਂ ਤੇ ਨਕੇਲ ਕੱਸਣ ਦਾ ਫੈਸਲਾ ਕੀਤਾ ਗਿਆ। ਐਨ ਆਰ I department ਨੂੰ ਪਾਵਰ ਦਿੱਤੀ ਜਾਊਗੀ ਕਿ ਉਹ ਟਰੈਵਲ ਏਜੰਟਾਂ ਤੇ ਜਿਹੜੀ ਸਟ੍ਰਿਕਟ ਐਕਸ਼ਨ ਲੈਣ ਲੈਣਗੇ। ਤੇ ਨਾਲ ਇੱਕ ਬਹੁਤ ਤੁਸੀਂ, ਮੈਂ ਤਾਂ ਜਦੋਂ ਤੋਂ ਐਮਪੀ ਬਣਿਆ ਮੇਰੇ ਤਾਂ ਉਦੋਂ ਤੋਂ ਹੀ ਕਰ ਰਿਹਾ, ਇੱਕ ਇਹ ਵੀ ਕੰਮ ਬਣਾਤਾ ਕਿ ਬਹੁਤ ਵੱਡਾ ਕੰਮ ਬਣਾਤਾ, ਡੈੱਡ ਬੋਡੀ ਮੰਗਾਉਣੀ। ਤੁਸੀਂ ਇਹਨਾਂ ਕੈਮਰਿਆਂ ਰਾਹੀਂ ਬਹੁਤ ਵਾਰੀ ਦਿਖਾਇਆ ਹੋਊਗਾ। ਮੈਂ ਐਮਪੀ ਦੇ ਤੌਰ ਤੇ ਬਹੁਤ ਸੇਵਾ, ਮੈਂ ਕਹੂੰਗਾ ਇਹਨੂੰ, ਇਹ ਕੰਮ ਨਹੀਂ ਪਰ ਕੰਮ ਲੋਕ ਆਏ ਸੀ ਸਾਡਾ ਇੱਕ ਕੰਮ ਕਰਾ ਦਿਓ ਜੀ। ਮੈਨੂੰ ਬੜਾ ਦੁੱਖ ਹੁੰਦਾ ਸੀ ਯਾਰ ਡੈੱਡ ਬੋਡੀ ਮੰਗਾਉਣੀ ਵੀ ਕੰਮ ਹੋ ਗਿਆ। ਸੋ ਉਹ ਜਿਹੜਾ ਡਿਪਾਰਟਮੈਂਟ ਹੈ ਉਹ ਹੋਮ ਮਿਨਿਸਟਰੀ ਕੋਲੇ ਅਸਲ 'ਚ ਪੰਜਾਬ 'ਚ, ਤੇ ਉੱਥੇ ਉਹ ਐਕਸਟਰਨਲ ਅਫੇਅਰ ਮਿਨਿਸਟਰੀ ਕੋਲੇ ਹੈ, ਵਿਦੇਸ਼ ਮੰਤਰਾਲੇ। ਸੋ ਇਹਦਾ ਅਸੀਂ ਚਾਰਜ ਜਿਹੜਾ ਉਹ ਐਨ ਆਰ I ministry ਨੂੰ ਦੇਵਾਂਗੇ ਤਾਂ ਕਿ ਕੋਈ ਇਹਨਾਂ ਕੋਲੇ ਆਉਂਦੇ ਨੇ ਲੋਕ ਕਿ ਜੀ ਇਦਾਂ ਕਰਕੇ ਭਾਣਾ ਵਾਪਰ ਗਿਆ, ਰੱਬ ਨਾ ਕਰੇ ਕੋਈ ਇਦਾਂ ਦਾ ਹੋਵੇ, ਤੇ ਡੈੱਡ ਬੋਡੀ ਮੰਗਾਉਣੀ ਹੈ ਜਾਂ ਕੋਈ ਹੋਰ ਘਰ ਦੇ ਕਹਿੰਦੇ ਚਲੋ ਮਿੱਟੀ ਦੇਖ ਲਈਏ, ਰਸਮਾਂ ਕਰ ਲਈਏ ਅੰਤਮ, ਉਹਦੇ ਵਾਸਤੇ ਵੀ ਅੱਜ ਫੈਸਲਾ ਕੀਤਾ ਗਿਆ ਕਿ ਐਨ ਆਰ I department ਨੂੰ ਉਹ ਪਾਵਰਾਂ ਦੇ ਦਿੱਤੇ ਜਾਣਗੀਆਂ ਤਾਂ ਕਿ ਕਿਸੇ ਦੀ ਮਿੱਟੀ ਨਾ ਰੁਲੇ ਉੱਥੇ। ਤੇ ਜੇ ਕੋਈ ਇਦਾਂ ਦਾ ਮੰਦਭਾਗੀ ਘਟਨਾ ਹੋ ਗਈ ਕਿ ਕਿਸੇ ਦਾ ਬੱਚਾ ਜਾਂ ਕਿਸੇ ਦਾ ਬਜ਼ੁਰਗ ਜਾਂ ਕੋਈ ਕੋਈ ਵੀ ਕਿਸੇ ਕਿਸਮ ਦਾ ਕੋਈ ਕੈਜੁਅਲਟੀ ਹੋ ਗਈ ਤਾਂ ਉਹਨਾਂ ਨੂੰ ਉੱਥੇ ਬੁਲਾ ਕੇ ਉਹਨਾਂ ਦੇ ਪਰਿਵਾਰ ਦੇ ਵਿੱਚ ਉਹਨਾਂ ਨੂੰ ਆਪਣੀਆਂ ਰਸਮਾਂ ਕਰਨ ਦਾ ਮੌਕਾ।
ਸੀਐਮ ਸਾਹਿਬ, ਇੱਕ ਜਿਹੜਾ ਕੱਲ ਤੁਸੀਂ ਇੱਕ ਮੁੱਦਾ ਚੁੱਕਿਆ ਸੀਗਾ, ਅੱਜ ਉਪਰਾਲੇ ਕਾਫੀ ਵਧੀਆ ਕੀਤੇ ਆ। ਕੱਲ ਤੁਸੀਂ ਕਿਹਾ ਸੀਗਾ ਕੁਝ ਲੀਡਰਸ ਦੇ ਨਾਂ ਲਏ ਸੀਗੇ, ਹੁਣ ਲੀਡਰਸ ਨੇ ਤੁਹਾਡੇ ਤੇ ਹੁਣ ਸਵਾਲ ਇਹ ਖੜਾ ਕਰਤਾ ਕਿ ਜੇ ਸੀਐਮ ਸਾਹਿਬ ਆਪਣੀ ਫੋਟੋ ਲਵਾ ਕੇ ਟੈਬਲੂ ਦੇ ਵਿੱਚ ਭੇਜਣਗੇ ਤਾਂ ਫਿਰ ਉਹ ਕਿਵੇਂ
ਕਿ ਕਿਵੇਂ ਮਤਲਬ ਵੀ ਝਾਕੀ ਦੇ ਵਿੱਚ ਸਾਡੀ ਫੋਟੋ ਲੱਗੂ?
ਇਹ ਕਿਹਾ ਗਿਆ, ਸਵਾਲ ਕੀਤਾ ਜੀ ਉਹਨਾਂ ਨੇ।
ਤੁਸੀਂ ਮੰਨਦੇ ਹੋ ਇਸ ਗੱਲ ਨੂੰ? ਜਾਖੜ ਸਾਹਿਬ ਇਹ ਦੱਸ ਦੇਣ, ਮੈਨੂੰ ਸਬੂਤ ਦੇ ਦੇਣ ਜਾਖੜ ਸਾਹਿਬ ਕਿ ਕਿ ਅਰਵਿੰਦ ਕੇਜਰੀਵਾਲ ਜਾਂ ਭਗਵੰਤ ਮਾਨ ਦੀ ਝਾਕੀ 'ਚ ਫੋਟੋ। ਅਸੀਂ ਸਾਨੂੰ ਪਾਗਲ ਸਮਝ ਰੱਖਿਆ। ਅਸਲ 'ਚ ਨਾ ਜਾਖੜ ਸਾਹਿਬ ਨਵੇਂ ਨਵੇਂ ਬੀਜੇਪੀ 'ਚ ਗਏ ਆ, ਹਜੇ ਉਹਨਾਂ ਨੂੰ ਪ੍ਰੋਪਰ ਝੂਠ ਬੋਲਣਾ ਨਹੀਂ ਆਉਂਦਾ। ਕੱਲ ਜਦੋਂ ਬੋਲ ਰਹੇ ਸੀ ਨਾ, ਬੁੱਲ ਕੰਬ ਰਹੇ ਸੀ। ਮੈਂ ਕਿਹਾ ਕੋਈ ਨਹੀਂ, ਸਿੱਖ ਜਾਓਗੇ ਹੌਲੀ ਹੌਲੀ, ਉੱਥੇ ਤਾਂ ਸਕ੍ਰਿਪਟ ਦਿੱਤੀ ਜਾਂਦੀ ਆ, ਆਹ ਬੋਲ ਦੋ ਜਾ ਕੇ। ਸੋ ਮੈਂ ਜਾਖੜ ਸਾਹਿਬ ਨਾਲ ਮੇਰੀ ਹਮਦਰਦੀ ਹੈ। ਜਾਖੜ ਸਾਹਿਬ, ਇਹੋ ਜਿਹਾ ਕੰਮ ਅਸੀਂ ਕਰ ਸਕਦੇ ਹਾਂ ਕਿ ਅਸੀਂ ਪੰਦਰਾਂ ਅਗਸਤ ਦਾ ਛੱਬੀ ਜਨਵਰੀ ਝਾਕੀ 'ਚ ਭਗਵੰਤ ਮਾਨ ਭਗਤ ਸਿੰਘ ਦੇ ਬਰਾਬਰ ਫੋਟੋ ਲਾ ਲੇ? ਮੇਰੀ ਔਕਾਤ ਹੈ ਇੰਨੀ? ਤੁਸੀਂ ਸਾਬਤ ਕਰ ਦਿਓ, ਰਾਜਨੀਤੀ ਛੱਡ ਦੂੰਗਾ।
ਜਿੰਨਾ ਜਿੰਨਾ ਦੇ ਤੁਹਾਡੇ
ਇਹ ਤੋਂ ਬਾਅਦ ਕਹਿ ਸਕਦਾ ਜਾਖੜ ਸਾਹਿਬ ਨੂੰ ਕਹੋ ਸਾਬਤ ਕਰ ਦੇਣ ਕਿਹੜੇ ਕਿਹੜੇ ਡਿਜ਼ਾਈਨ ਦੇ ਵਿੱਚ ਕੇਜਰੀਵਾਲ ਤੇ ਭਗਵੰਤ ਮਾਨ ਦੀ ਫੋਟੋ ਸਾਡਾ ਡਿਪਾਰਟਮੈਂਟ ਲੈ ਕੇ ਗਿਆ, ਰਾਜਨੀਤੀ ਛੱਡ ਦੂੰਗਾ।
ਨਹੀਂ ਤੁਸੀਂ ਫੋਟੋ ਜਨਤਕ ਕਰਤੀ, ਉਹਨਾਂ ਨੂੰ ਮੰਗ ਕਰੋਗੇ ਕਿ ਆਪਣੇ ਵੱਲੋਂ ਸਬੂਤ?
ਮੈਂ ਇਸ ਤੋਂ ਬਾਅਦ ਮੈਂ ਕੀ ਕਹਿ ਸਕਦਾ ਕਿ ਉਹ ਸਾਬਤ ਕਰ ਦੇਣ, ਮੈਂ ਰਾਜਨੀਤੀ ਛੱਡ ਦੂੰਗਾ। ਇਹ ਤੋਂ ਵੱਡੀ ਕੋਈ ਗੱਲ ਕਹਿ ਸਕਦੇ ਹਾਂ ਜੀ? ਜਾਖੜ ਸਾਹਿਬ ਨੂੰ ਮੈਂ ਕਹਿਣਾ ਚਾਹੁੰਦਾ, ਤੁਸੀਂ ਵੀ ਨਾ ਫਿਰ ਪੰਜਾਬ ਚ ਆਇਓ ਫਿਰ, ਜੇ ਤੁਸੀਂ ਝੂਠੇ ਸਾਬਤ ਹੋ ਗਏ। ਇਹ ਤੋਂ ਪਹਿਲਾਂ ਵੀ ਕਹਿੰਦੇ ਸੀ ਮੇਰੇ ਬਾਪੂ ਦੀ ਫੋਟੋ ਕਿਉਂ ਹੈ ਨਹੀਂ ਸੀ ਇੰਦਰਾ ਗਾਂਧੀ ਨਾਲ। ਇੱਥੇ ਲੁਧਿਆਣੇ ਪੀਏਯੂ ਜਦੋਂ ਮੈਂ ਇਕੱਲੇ ਨੇ ਡਿਬੇਟ ਕੀਤੀ ਸੀ, ਉਦੋਂ ਡਿਬੇਟਾਂ ਤੇ ਆਉਂਦੇ, ਡਿਬੇਟਾਂ ਤੇ ਤਾਂ ਆਉਂਦੇ ਨਹੀਂ। ਆਹੀ ਆਹੀ ਛੋਟੀ ਛੋਟੀ ਕਿਚ ਕਿਚ ਖਤਮ ਕਰਨ ਵਾਸਤੇ ਮੈਂ ਡਿਬੇਟ ਰੱਖੀ ਸੀ ਇੱਥੇ, ਇੱਥੇ ਤਾਂ ਆਏ ਨਹੀਂ। ਹੁਣ ਰੋਜ਼ ਆ ਆ ਕਿਹੜਾ ਬਹਾਨਾ ਹੋ ਗਿਆ ਕੇਜਰੀਵਾਲ ਤੇ ਭਗਵੰਤ ਮਾਨ ਨੇ ਫੋਟੋ ਲਾ ਲਈ, ਤੇ ਨਾਲੇ ਇਹ ਕਹੀ ਜਾਂਦੇ ਆ ਪਹਿਲਾਂ ਵੀ ਨੌ ਵਾਰ ਝਾਕੀ ਜਿਹੜੀ ਹੈ ਆਪਣੀ ਨਹੀਂ ਰੱਖੀ, ਇਹਦਾ ਮਤਲਬ ਉਦੋਂ ਵਿਰੋਧ ਵੀ ਨਹੀਂ ਕੀਤਾ ਇਹਨਾਂ ਨੇ, ਤੇ ਨੌ ਵਾਰ ਤਾਂ ਇਹੀ ਹੋਣਗੇ, ਵਿੱਚੋਂ ਪੰਜ ਸੱਤ ਵਾਰ ਤਾਂ ਹੋਣਗੇ, ਤੇ ਇਹਦਾ ਮਤਲਬ ਇਹਨਾਂ ਨੇ ਝਾਕੀ ਦਾ ਵਿਰੋਧ ਵੀ ਨਹੀਂ ਕੀਤਾ। ਤੇ ਅਸੀਂ ਤਾਂ ਹੁਣ ਝਾਕੀ ਕੱਢਾਂਗੇ ਉਹ ਛੱਬੀ ਜਨਵਰੀ ਨੂੰ, ਬਲਕਿ ਇੱਕ ਹੋਰ ਨਵਾਂ ਫੈਸਲਾ ਕੀਤਾ, ਅਸੀਂ ਤਾਂ ਉਹ ਵੀਹ ਜਨਵਰੀ ਨੂੰ ਝਾਕੀ ਪੰਜਾਬ ਭਵਨ ਦਿੱਲੀ ਲਿਜਾ ਕੇ ਖੜਾ ਦਾਂਗੇ। ਅਸੀਂ ਤਾਂ ਉੱਥੇ ਰੋਜ਼ ਦਿੱਲੀ ਦੀਆਂ ਸੜਕਾਂ ਤੇ ਕੱਢਿਆ ਕਰਾਂਗੇ ਕਿ ਆਹ ਝਾਕੀ ਹੈ ਜੀ। ਕੀ ਭਗਤ ਸਿੰਘ ਤੁਹਾਨੂੰ ਪਿਆਰਾ ਨਹੀਂ? ਕੀ ਮਾਈ ਭਾਗੋ ਤੁਹਾਨੂੰ ਪਿਆਰੀ ਨਹੀਂ? ਕਿ ਤੁਸੀਂ ਉਹਨਾਂ ਦੀ ਕੁਰਬਾਨੀਆਂ ਨੂੰ ਸਜਦਾ ਨਹੀਂ ਕਰਨਾ ਚਾਹੁੰਦੇ? ਕਿ ਕਰਤਾਰ ਸਿੰਘ ਸਰਾਭਾ, ਕਿ ਊਧਮ ਸਿੰਘ, ਲਾਲਾ ਲਾਜਪਤ ਰਾਏ, ਸੁਖਦੇਵ, ਰਾਜਗੁਰੂ, ਕੀ ਇਹ ਇਹਨਾਂ ਤੋਂ ਵੱਡੇ ਹੋ ਗਏ ਮੋਦੀ? ਇਹ ਮੋਦੀ ਚੁਣਿਆ ਕਰੂਗਾ ਹੁਣ? ਇਹ ਮੋਦੀ ਚੁਣਿਆ ਕਰੂਗਾ ਕਿ ਕਿ ਕਿਹਨੂੰ ਦਿਖਾਉਣਾ, ਕਿਹਨੂੰ ਨਹੀਂ ਦਿਖਾਉਣਾ? ਸਾਡੇ ਕਲਚਰ ਨੂੰ, ਸੱਭਿਆਚਾਰ ਨੂੰ ਉਹ ਸਮਝਦੇ ਕੱਖ ਨਹੀਂ। ਆ ਪਈਆਂ, ਆ ਪੰਜਾਬ ਦੀ ਸੀ, ਆ ਮਹਾਰਾਸ਼ਟਰ ਦੀ ਹੈ, ਆ ਵੀ ਤਾਂ ਕਲਚਰ ਹੀ ਹੈ ਉਹਨਾਂ ਦਾ। ਆ ਗੋਆ ਦੀ ਹੈ, ਆ ਵੀ ਤਾਂ ਕਲਚਰ ਹੀ ਹੈ ਉਹਨਾਂ ਦਾ।
ਆਹ ਉੱਤਰ ਪ੍ਰਦੇਸ਼ ਦੀ ਹੈ। ਆਹ ਵੀ ਤਾਂ ਕਲਚਰ ਹੀ ਹੈ ਉਹਨਾਂ ਦਾ। ਸਾਡੇ ਸਾਡੇ ਕੋਲੇ ਕੀ ਘੱਟ ਹੈ ਜੀ, ਜੇ ਉਹਨਾਂ ਦਾ ਕਲਚਰ ਦਿਖਾ ਸਕਦੇ ਹੋ?
ਸੀਐਮ ਸਾਹਿਬ, ਦੋ ਜਗ੍ਹਾ ਝਾ- ਝਾਕੀਆਂ ਦਿਖਾਓਗੇ, ਇੱਕ ਦਿੱਲੀ ਪੰਜਾਬ ਭਵਨ ਦੇ ਬਾਹਰ ਤੇ ਇੱਕ ਇੱਥੇ।
ਝਾਕੀਆਂ ਦੇਖ ਕੇ ਕਵਰੇਜ ਕਰਕੇ ਗੱਲ ਕਰੋ।
ਰਾਮ सीएम साहब, राम मंदिर का आपको इनविटेशन मिला है?
ਮਾਨ ਸਾਹਿਬ, ਮਾਨ ਸਾਹਿਬ, ਮਾਨ ਸਾਹਿਬ, ਮਾਨ ਸਾਹਿਬ, ਲਾਡੋਵਾਲ ਟੋਲ ਪਲਾਜ਼ੇ ਦਾ ਜਿਹੜਾ ਰੇਟ ਵੱਧ ਗਿਆ ਔਰ ਲੋਕ ਕਿਤੇ ਨਾ ਕਿਤੇ ਪਰੇਸ਼ਾਨ ਨੇ।
ਸੈਂਟਰ ਦਾ ਜੀ ਇਹ ਅਸੀਂ ਗਡਕਰੀ ਸਾਹਿਬ ਕੋਲ ਗੱਲ ਕਹੀ ਹੈ ਕਿ ਜੀ ਇਹ ਮੈਂ ਤਾਂ ਬੰਦ ਕਰ ਰਿਹਾ ਪੰਜਾਬ ਜੇ ਜਿੰਨੇ ਮੈਕਸਿਮਮ, ਮੈਂ ਤਾਂ ਬਾਰਾਂ ਬੰਦ ਕਰਤੇ ਜੀ ਟੋਲ ਪਲਾਜ਼ੇ। ਮੇਰੇ ਥੋੜਾ ਜਿਹਾ ਅੰਡਰ ਆ ਜੇ ਬਸ, ਮੈਂ ਇਹਦਾ ਚੈੱਕ ਕਰ ਰਿਹਾ ਕਿਉਂਕਿ ਇਹ ਐਨ ਐਚ ਆਈ ਵਾਲਾ ਕੋਈ ਵੀ ਇਹਦੇ ਚ ਬਰੀਚਿੰਗ ਆ ਗਈ, ਕੀਤੀ ਹੋਊਗੀ ਕੋਈ ਨਾ ਕੋਈ ਤਾਂ ਐਗਰੀਮੈਂਟ ਚ ਬਰੀਚਿੰਗ, ਤਾਂ ਮੈਂ ਸੈਂਟਰ ਨੂੰ ਇੱਕ ਚਿੱਠੀ ਲਿਖ ਕੇ ਉਹ ਤੋਂ ਬਾਅਦ ਆਪਾਂ ਜੁੱਲੀ ਬਿਸਤਰਾ ਚੁਕਾ ਦੇਣਾ।
ਮਾਨ ਸਾਹਿਬ,
आपने बोला था पिछली बार, अभी नोटिफिकेशन नहीं आई।
ਹੋ ਹੋ ਜੂਗੀ, ਜਲਦੀ ਹੋ ਜੂਗੀ ਜੀ। ਹਰੇਕ ਦੇ ਘਰੇ ਮੀਟਰ ਲੱਗੂਗਾ, ਭਾਵੇਂ ਕਲੋਨੀ ਲੀਗਲ ਹੈ, ਇਲੀਗਲ ਹੈ, ਭਾਵੇਂ ਉਹ ਘਰ ਵੀਹ ਫੁੱਟ ਦਾ, ਪੰਜਾਹ ਫੁੱਟ ਦਾ। ਉੱਥੇ ਬੱਚੇ ਜਿਹੜੇ ਨੇ ਉਹਨਾਂ ਨੂੰ ਦੀਵੇ 'ਚ ਜਾਂ ਲਾਲਟੈਨ 'ਚ ਨਹੀਂ, ਉਹਨਾਂ ਨੂੰ ਬਿਜਲੀ ਦੇ ਵਿੱਚ ਪੜ੍ਹਨ ਦਾ ਮੌਕਾ ਮਿਲੂਗਾ। ਅਸੀਂ ਉਹ ਸਰਕਾਰਾਂ ਨਾਲ ਉਹ ਬਾਅਦ ਲੀਗਲ ਇਲੀਗਲ ਬਾਅਦ ਚ ਲੜ ਲਾਂਗੇ ਜੀ, ਪਰ ਕੇਰਾਂ ਹਰ ਘਰ ਦੇ ਵਿੱਚ ਬਿਜਲੀ ਪਹੁੰਚਾਵਾਂਗੇ।
मान साहब, राम मंदिर, राम
N R I portal launch ਕੀਤਾ ਜੀ, ਉਹਦੇ ਉਹਦੇ ਵਿੱਚ ਜੋ ਮਰਜ਼ੀ ਸ਼ਿਕਾਇਤ ਕਰ ਸਕਦੇ ਹੋ ਤੁਸੀਂ,
मान साहब, राम मंदिर मान साहब।
ਕਰ ਸਕਦੇ ਨੇ ਉਹ। ਤੇ ਨਾਲ ਐਨ ਆਰ ਆਈ ਦੇ ਜਿਹੜੇ ਮਸਲੇ ਨੇ ਉਹਨਾਂ ਨੂੰ ਟਾਈਮ ਬਾਉਂਡ ਵੀ ਕੀਤਾ ਕਿ ਉਹ ਜਦੋਂ ਸ਼ਿਕਾਇਤ ਕਰਨਗੇ ਤੇ ਮਹੀਨੇ ਦੇ ਵਿੱਚ ਵਿੱਚ, ਖਾਸ ਤੌਰ ਤੇ ਜਦੋਂ ਉਹਨਾਂ ਦੀ ਡਿਪਾਰਚਰ ਦੀ ਟਿਕਟ ਹੈ ਉਦੋਂ ਪਹਿਲਾਂ ਪਹਿਲਾਂ ਉਹ ਮਸਲਾ ਹੱਲ ਹੋਣਾ ਚਾਹੀਦਾ, ਕਿਉਂਕਿ ਇਹ ਨਹੀਂ ਹੈ ਹੋ ਸਕਦਾ ਕਿ ਉਹਨੂੰ ਕਹੀਏ ਅਸੀਂ ਟਿਕਟ ਵਧਾ ਲਾ, ਤਾਂ ਫਿਰ ਉਹ ਉਹੀ ਉਹਦੀ ਉੱਥੇ ਜਾ ਕੇ ਕੰਮ ਛੁੱਟਦਾ, ਤਾਂ ਉਹ ਇੱਥੋਂ ਜਾਣਾ ਹੀ ਠੀਕ ਸਮਝਦਾ ਫਿਰ ਜਦੋਂ ਟਾਈਮ ਤੇ ਜਾਈਏ।